ਬਣ ਲੈਣ ਦਿਓ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ। ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ, ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ। ਚੱਕ ਲਿਓ ਏਡੇ ਏਡੇ, ਚੱਕ ਬਈ ਸਰਪੰਚ, ਬਾਅਦ ਚ ਪਤਾ ਲੱਗਦਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦਿਓ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਖਿੱਚਾਂਗੇ, ਮੁੱਦਾ ਪੰਜਾਬ ਦਾ ਜੀ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ? ਰੱਖੜ ਪੁੰਨਿਆ ਦੇ ਮੇਲੇ ਤੇ ਸੀਆਈਏ ਤਰਨ ਤਾਰਨ 'ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ ਨੇ। ਇਹ ਕਹਿੰਦੇ ਆ ਨਾ, ਇੱਕ ਕੋਈ ਨਹੀਂ ਚੁੱਪ ਬੋਲੀ ਹੁਣ। ਬੀਬੀਐਮਬੀ ਨੂੰ ਮੈਂ ਕਹੀ ਨਾ ਚਿੱਟਾ ਹਾਥੀ ਹੈ, ਇਹ ਸਫੈਦ ਹਾਥੀ ਬੰਨ੍ਹਤਾ ਸਾਨੂੰ। ਖਰਚਾ ਅਸੀਂ ਦਿੰਨੇ ਆ, ਸਾਡੇ ਵਿਰੋਧੀ ਕੇਸ ਕਰ ਦਿੰਦੇ ਨੇ, ਵਕੀਲ ਦਾ ਖਰਚਾ ਵੀ ਅਸੀਂ ਦਿੰਨੇ ਆ। ਕਹਿੰਦੇ ਨਾ ਲੈਵਲ ਰੱਖਣਾ। ਬੀਬੀਐਮਬੀ ਦਾ ਚੇਅਰਮੈਨ ਇੱਥੇ ਹਾਈ ਕੋਰਟ 'ਚ ਬੋਲ ਰਿਹਾ ਕਿ ਉਦੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣ ਦਿੱਤਾ। ਕਿੰਨਾ ਸੀ ਪਾਣੀ? ਹਰਜੋਤ ਨੇ ਦੱਸਿਆ ਕਿੰਨਾ ਪਾਣੀ ਛੱਡਣਾ ਸੀਗਾ ਜੀ। 4000 ਹੋਰ ਛੱਡੋ, 4000 ਉਹ ਤਾਂ ਇੱਕ ਛੋਟੀ ਜਿਹੀ ਖੱਡ ਚੋਂ ਆ ਜਾਂਦਾ 1.5 ਲੱਖ ਤਾਂ। ਉਹ ਪਾਣੀ ਨਾਲ ਤੁਸੀਂ ਹੜ੍ਹ ਰੋਕ ਲਓਗੇ? ਇੱਕ ਉਹ ਪ੍ਰਧਾਨ ਜੀ ਕਹੀ ਜਾਂਦੇ ਆ ਆਪਣੇ ਅਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਓ ਜਾਂ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ, ਉਹ ਕਹੀ ਜਾਂਦੇ ਆ, ਉਹ ਕਹਿੰਦਾ ਵੀ ਬਣ ਲੈਣ ਦਿਓ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ। ਕਿਉਂ ਲੋਕਾਂ ਨੂੰ ਯਾਰ ਕਮਲੇ ਸਮਝਦੇ ਤੁਸੀਂ? ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ। ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ, ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ। ਚੱਕ ਲਿਓ ਏਡੇ ਏਡੇ, ਚੱਕ ਬਈ ਸਰਪੰਚ, ਬਾਅਦ ਚ ਪਤਾ ਲੱਗਦਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਇਹ ਰੀਸਾਈਕਲ ਕਹਿੰਦੇ ਇਹਨਾਂ ਨੂੰ। ਗੱਡੀ 'ਚੋਂ ਤੋਂ ਲੈ ਲੈ, ਚੱਲ ਗਾਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ, ਉਹ ਲਾਲ ਪੱਗ ਵਾਲਾ ਜੀ, ਉਹ ਲਾਲ ਪੱਗ ਵਾਲਾ, ਜਾ ਜਾ ਚੱਕ ਓਏ, ਫੋਟੋ ਹੋ ਗਈ, ਹਾਂ ਚਲ ਬਿਠਾ ਲਓ ਪਿਛਲੀ ਗੱਡੀ 'ਚ ਇਹਨੂੰ। ਉਹ ਗਾਹਾਂ ਜਾ ਕੇ ਲਿਆ ਵੀ ਫੜਾ। ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ ਯਾਰ, ਕੋਈ ਵਿਜ਼ਨ ਹੈ ਤੁਹਾਡਾ? ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦਿਓ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਖਿੱਚਾਂਗੇ, ਮੁੱਦਾ ਪੰਜਾਬ ਦਾ ਜੀ, ਸਭ ਤੋਂ ਵੱਡਾ ਮੁੱਦਾ ਇਹ ਹੈ ਜੀ। ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਨਹੀਂ ਫੜਦੇ, ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ। ਇਹ ਤਾਂ ਲੋਕਤੰਤਰ ਦਾ ਘਾਣ ਹੈ, ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਅੱਛਾ, ਉਹੀ ਰਹਿ ਗਿਆ ਮਾਨਵ ਕੱਲਾ, ਅਸੀਂ ਤਾਂ ਡੰਗਰ ਹੀ ਆ ਫਿਰ, ਉਹੀ ਹੈ ਇੱਕ ਮਾਨਵ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ? ਰੱਖੜ ਪੁੰਨਿਆ ਦੇ ਮੇਲੇ ਤੇ ਸੀਆਈਏ ਤਰਨ ਤਾਰਨ 'ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ।
ਥੋੜਾ ਮੁੱਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪਦਾ, ਜਦੋਂ ਤੁਸੀਂ ਪਾਓ ਨਾ YouTube ਤੇ ਆਪਦਾ ਨਾਂ ਪਾ ਕੇ, ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ, ਉਹਦੇ ਤੇ ਤੁਸੀਂ ਸਰਚ ਕਰੋਗੇ ਨਾ, ਉੱਥੇ ਆ ਜਾਂਦਾ ਫਿਲਟਰ, ਉੱਥੇ ਆ ਜਾਂਦਾ ਟੁਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ, ਉਹ ਤੁਹਾਡੇ ਭਾਸ਼ਣ ਆਪ ਹੀ ਆਣਗੇ। ਆਪ ਸੁਣ ਕੇ ਭਾਸ਼ਣ ਦੇ ਦਿਆ ਕਰੋ, ਆਪ ਹੀ ਆਪਦੇ ਵਿਰੁੱਧ ਬੋਲ ਪੈਂਦੇ ਹੋ। ਹਾਂ,
ਆਪਣਾ ਬਾਜਵਾ ਜੀ, ਜਦੋਂ ਲੀਡਰ ਆਫ ਹਾਊਸ ਬੋਲ ਰਹੇ ਆ, ਕਾਈਂਡਲੀ ਡਿਸਟਰਬ ਨਾ ਕਰੋ। Let him complete.
ਦੇਖੋ, ਇਹਨਾਂ ਨੇ ਇਹ ਕਹਿੰਦੇ ਆ ਨਾ, ਇੱਕ ਕੋਈ ਨਹੀਂ, ਚੁੱਪ ਕਰੋ, ਬੋਲੀ ਜਾਣ। ਇਹ ਕਹਿੰਦੇ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ, ਉਹਦੇ ਚ ਕਿਉਂ ਨਹੀਂ ਪੈਸੇ ਲੈਂਦੇ? ਇਹ ਦੂਜਾ ਜਿਹੜਾ ਬਣਾ ਲਿਆ, ਇਹ ਠੱਗੀ ਵਾਲਾ ਫੰਡ ਹੈ। ਜਨਾਬ ਜੀ, ਤੁਸੀਂ ਤਾਂ ਮੁੱਖ ਮੰਤਰੀਆਂ ਦੇ ਨਾਲ ਕਹਿੰਦੇ ਹੋ ਕਿ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ ਹੈ। ਬਸ ਇਹੀ ਤੁਹਾਡਾ ਦੁੱਖ ਹੈ, ਇਸੇ ਚ ਦੁੱਖ ਬਹੁਤ ਛੁਪਿਆ ਹੋਇਆ ਇਸ ਗੱਲ 'ਚ ਕਿ ਉਹਨਾਂ ਦੇ ਨਾਲ ਕੰਮ ਕੀਤਾ, ਬਣਿਆ ਨਹੀਂ ਪਰ ਆਪ। ਆਹੀ ਦੁੱਖ ਹੈ, ਉਹਨਾਂ ਦੇ ਨਾਲ ਬਸ ਕੰਮ ਕੀਤਾ, ਥੋੜਾ ਜਿਹਾ ਫਰਕ ਰਹਿ ਜਾਂਦਾ ਸੀਗਾ ਬਸ। ਆਪ ਇਹਨਾਂ ਦੀ ਇੰਟਰਵਿਊ ਹੈ ਕਿ ਬਾਈ ਅਸੀਂ ਖਾਦ ਅਸੀਂ ਪਾਉਂਦੇ ਰਹਿ ਗਏ, ਪਾਲੀ ਫਸਲ ਅਸੀਂ ਵੱਢ ਕੇ ਕੋਈ ਹੋਰ ਲੈ ਗਿਆ। ਇਹ ਸਾਡੇ ਨਾਲ ਤਾਂ ਹਿੰਦੀ ਫਿਲਮਾਂ ਵਾਲੇ ਮੁਜ਼ਾਹਰਿਆਂ ਵਾਲੀ ਹੋਈ ਹੈ, ਪਾਲੀ ਹੋ ਗਏ, ਵੱਢ ਕੇ ਕੋਈ ਹੋਰ ਲੈਂਦੇ ਸੀ। ਨਹੀਂ, ਆਪਦੀ ਇੰਟਰਵਿਊ ਨੇ, ਆਪ ਨਹੀਂ ਸੁਣਦੇ ਇੱਕ ਵਾਰ ਬੋਲਣ ਤੋਂ ਬਾਅਦ। ਸੋ ਇਹ ਤੋਂ ਬਾਅਦ ਕੀ ਹੋਇਆ ਕਿ ਸੀਐਮ ਰਿਲੀਫ ਫੰਡ ਜਿਹੜਾ ਸਰ ਰੈਗੂਲਰ ਹੈ, ਉਹ 'ਚ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਜੀ। ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਉਹਦੇ ਚ। ਐਮਪੀ ਜਿਹੜਾ ਉਹ ਸਿਰਫ 20 ਲੱਖ ਰੁਪਏ ਦੇ ਸਕਦਾ ਆਊਟ ਆਫ ਹਲਕਾ, ਆਊਟ ਆਫ ਕੰਸਟੀਚੁਐਂਸੀ। ਜਿਹੜਾ ਅਸੀਂ ਸੁਸਾਇਟੀ ਬਣਾਈ ਹੈ, ਇਹ ਵੀ ਵਿੱਤ ਮੰਤਰਾਲੇ ਦੇ ਅੰਡਰ ਹੀ ਹੈ ਸਰ। ਇਹਦੇ ਚ rangla.punjab.gov.in, gov.in ਜਿਹੜਾ ਹੁੰਦਾ ਗਵਰਨਮੈਂਟ ਦਾ ਹੁੰਦਾ ਹੈ। ਉਹ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਾ ਸਕਦਾ ਕੋਈ। government.in India. RTI ਅਸੀਂ ਹਰ ਰੋਜ਼, ਤੁਹਾਨੂੰ ਆਰਟੀਆਈ ਪਾਉਣ ਦੀ ਲੋੜ ਹੀ ਨਹੀਂ ਪੈਣੀ, ਹਰ ਰੋਜ਼ ਦੱਸਦੇ ਹਾਂ ਕਿ ਕਿੰਨੇ ਆ ਗਏ। ਮੈਂ ਕਿਹਾ ਤੁਸੀਂ ਬੈਠੋ, ਬੈਠੋ, ਇਹਨੂੰ ਬਿਠਾਓ ਜੀ,
ਬਾਜਵਾ ਜੀ, ਇਹਨਾਂ ਨੂੰ ਆਪਦੀ ਗੱਲ ਪੂਰੀ ਕਰਨ ਦੇ।
ਬਿਠਾਓ, ਬਿਠਾਓ।
ਲੀਡਰ
ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿੰਨੇ ਹਰ ਰੋਜ਼ ਪੈਸੇ ਆਉਂਦੇ ਆ, ਅਸੀਂ ਅਪਡੇਟ ਕਰਦੇ ਹਾਂ, ਸਾਰੇ ਚੈੱਕ ਲੈ ਰਹੇ ਹਾਂ ਸਾਰੇ ਤੋਂ।
ਆਫ ਹਾਊਸ ਬੋਲ ਰਹੇ, ਉਹਨਾਂ ਨੂੰ ਬੋਲਣ ਦਿਓ।
ਔਰ ਉਹਦਾ ਚੇਅਰਮੈਨ ਮੁੱਖ ਮੰਤਰੀ ਹੈ, ਉਹਦਾ ਜਿਹੜਾ ਉਸ ਫੰਡ ਦਾ ਚੇਅਰਮੈਨ ਮੁੱਖ ਮੰਤਰੀ ਹੈ। ਕੋਈ ਪੱਥਰ ਦਿਲ ਜਾਂ ਕੋਈ ਚਿੱਟੇ ਖੂਨ ਵਾਲਾ ਅਫਸਰ ਹੋਊਗਾ ਜਾਂ ਕੋਈ ਪੋਲੀਟੀਸ਼ੀਅਨ ਹੋਊਗਾ ਜਿਹੜਾ ਉਸ ਪੈਸੇ ਚੋਂ, ਪੁੰਨ ਦੇ ਪੈਸੇ ਚੋਂ, ਦਾਨ ਦੇ ਪੈਸੇ ਚੋਂ 1 ਰੁਪਈਆ ਵੀ ਖਾਊਗਾ? 1 ਰੁਪਈਆ ਨਹੀਂ ਇੱਧਰ ਉੱਧਰ ਹੋਣ ਦਿੰਦੇ। ਹਰੇਕ ਨੂੰ ਆਪਣੇ ਵਰਗਾ ਨਾ ਸਮਝਿਆ ਕਰੋ। ਸਾਉਣ ਦੇ ਇੰਨੇ ਨੂੰ ਸਾਰਾ ਹਰਾ ਹਰੀ ਲੱਗਦਾ ਹੁੰਦਾ ਹੈ। ਹਰੇਕ ਨੂੰ, ਚੋਰ ਨੂੰ ਸਾਰੀ ਦੁਨੀਆ ਚੋਰਾਂ ਹੀ ਲੱਗਦੀ ਹੈ, ਸਾਧ ਨੂੰ ਸਾਰੀ ਦੁਨੀਆ ਸਾਧਾਂ ਹੀ ਲੱਗਦੀ ਹੈ। ਹਜੇ ਤੱਕ ਤੁਹਾਡੇ ਪੱਟੇ ਰਾਸ ਨਹੀਂ ਆਏ।